Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਜਲੰਧਰ ਦੇ ਵਿੱਚ ਬੀਜੇਪੀ ਦੇ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਕੁਝ ਰੋਜ਼ ਪਹਿਲਾਂ ਹਮਲਾ ਹੁੰਦਾ, ਗ੍ਰਨੇਡ ਸਿੱਟਿਆ ਜਾਂਦਾ। ਤੁਹਾਨੂੰ ਦੱਸ ਦੇ ਕਿ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਪਰਤ ਦਰ ਪਰਤ ਜਿਹੜਾ ਉਹ ਮਾਮਲਾ ਖੁੱਲਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦੇ ਕਿ ਹੁਣ ਇੱਕ ਤੀਜੇ ਆਰੋਪੀ ਦੀ ਇਸ ਦੇ ਵਿੱਚ ਐਂਟਰੀ ਹੋ ਚੁੱਕੀ ਹੈ। ਹਾਂ, ਬਿਲਕੁਲ ਸਹੀ ਤੁਸੀਂ ਸੁਣਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਪਹਿਲਾਂ ਦੋ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਨ ਦੋ ਲੋਕਾਂ ਤੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਹੁਣ ਤੀਜਾ ਆਰੋਪੀ ਜਿਹੜਾ ਉਸ ਦਾ ਨਾਂ ਸਾਹਮਣੇ ਆ ਰਿਹਾ, ਜਿਸ ਦਾ ਨਾਂ ਸ਼ਾਦਿਰ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਦਾ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਰਾਤੀ ਬਾਰਾਂ ਵਜੇ ਤੋਂ ਬਾਅਦ ਜਿਹੜਾ ਇਹ ਆਪਣੇ ਈ ਰਿਕਸ਼ਾ ਦੇ ਵਿੱਚੋਂ ਉਤਰ ਕੇ ਨੀਚੇ ਜਾਂਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਇੱਕ ਪੈਸੇ ਦੇ ਲੈਣ ਦੇਣ ਦੀ ਗੱਲ ਵੀ ਸਾਹਮਣੇ ਆਈ ਆ ਕਿ ਪੈਂਤੀ ਸੌ ਰੁਪਏ ਜਿਹੜੇ ਨੇ ਇਸ ਵਿਅਕਤੀ ਦੇ ਵੱਲੋਂ ਖਾਤੇ ਦੇ ਵਿੱਚ ਪਵਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਜਿਹੜੀ ਆ ਉਹ ਹਰ ਐਂਗਲ ਤੇ ਇਸ ਮਾਮਲੇ ਦੀ ਜਾਂਚ ਕਰ ਰਹੀ ਆ ਤੇ ਜਿਸ ਤਰੀਕੇ ਦੇ ਨਾਲ ਜਾਂਚ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ, ਇੱਕ ਤੋਂ ਬਾਅਦ ਇੱਕ ਜਿਹੜੇ ਆ ਉਹ ਨਵੇਂ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਮਾਮਲੇ ਦੇ ਵਿੱਚ ਵੀ ਪਹਿਲਾਂ ਜਿਹੜੇ ਦੋ ਸ਼ਾਤਿਰ ਅਪਰਾਧੀ ਉਹ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਤੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਦੇ ਵਿੱਚ ਇਹ ਤੀਜਾ ਜਿਹੜਾ ਵਿਅਕਤੀ ਹੈ ਇਸ ਦਾ ਨਾਂ ਆਇਆ। ਤੁਹਾਨੂੰ ਦੱਸ ਦਈਏ ਕਿ ਬਦਾਯੂ ਯੂਪੀ ਦਾ ਜਿਹੜਾ ਇਹ ਬੰਦਾ ਰਹਿਣ ਵਾਲਾ ਤੇ ਇਸ ਦੀ ਜਿਹੜੀ ਆ ਭਾਲ ਹੁਣ ਕੀਤੀ ਜਾ ਰਹੀ ਹੈ। ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਆ ਜਿਸ ਦੇ ਵਿੱਚ ਈ ਰਿਕਸ਼ਾ ਦੇ ਵਿੱਚੋਂ ਉਤਰ ਕੇ ਜਿਹੜਾ ਇਹ ਬੰਦਾ ਜਾਂਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਦੋ ਆਰੋਪੀ ਅਰੈਸਟ ਕੀਤੇ ਗਏ ਸੀ ਉਹਨਾਂ ਦੇ ਵੱਲੋਂ ਇਸ ਦਾ ਨਾਂ ਲਿੱਤਾ ਗਿਆ। ਇਸ ਦਾ ਨਾਂ ਸ਼ਾਦਿਰ ਅਲੀ, ਪਿੰਡ ਸੋਲਿਆ, ਸ਼ਹਿਰ ਬਦਾਯੂ ਤੇ ਯੂਪੀ ਦੇ ਰੂਪ ਦੇ ਵਿੱਚ ਹੋਈ ਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸ਼ਾਦਿਰ ਆ ਇਹ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ ਤਿੰਨ ਤੇ ਵੀ ਘੁੰਮਦਾ ਹੋਇਆ ਨਜ਼ਰ ਆਇਆ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਸ਼ੀਆਂ ਨੇ ਸ਼ਾਦਿਰ ਤੋਂ ਪੈਂਤੀ ਸੌ ਰੁਪਏ ਆਪਣੇ ਖਾਤੇ ਦੇ ਵਿੱਚ ਪਵਾਏ ਸੀ। ਉੱਥੇ ਹੀ ਇੱਕ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਈ ਰਿਕਸ਼ੇ ਦੇ ਵਿੱਚੋਂ ਉਤਰ ਕੇ ਜਿਹੜਾ ਜਾਂਦਾ ਹੋਇਆ ਨਜ਼ਰ ਆਇਆ। ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕੀਤੇ ਗਏ ਆਰੋਪੀ ਰਵਿੰਦਰ ਕੁਮਾਰ ਉਰਫ ਹੈਰੀ ਅਤੇ ਸਤੀਸ਼ ਤੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਈ ਰਿਕਸ਼ਾ ਚਾਲਕ ਸਤੀਸ਼ ਉਰਫ ਕਾਕਾ ਨੇ ਮੰਨਿਆ ਕਿ ਸੱਤ ਮਾਰਚ ਨੂੰ ਬੱਸ ਅੱਡੇ ਦੇ ਕੋਲ ਪਹਿਲੀ ਵਾਰ ਜਿਹੜਾ ਉਸ ਬੰਦੇ ਨੂੰ ਮਿਲਿਆ ਸੀ ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਗ੍ਰਨੇਡ ਜਿਹੜਾ ਇਸੀ ਵਿਅਕਤੀ ਦੇ ਵੱਲੋਂ ਸਿੱਟਿਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਗੱਲ ਸਾਹਮਣੇ ਆਈ ਆ ਕਿ ਪੈਂਤੀ ਸੌ ਰੁਪਏ ਜਿਹੜੇ ਆ ਉਹ ਖਾਤੇ ਦੇ ਵਿੱਚ ਪਵਾਏ ਗਏ, ਜਿਸ ਤੋਂ ਬਾਅਦ ਹੈਰੀ ਰਾਤ ਦੇ ਵਿੱਚ ਹੀ ਚਲਾ ਗਿਆ। ਤੁਹਾਨੂੰ ਦੱਸ ਦਈਏ ਕਿ ਪੈਸੇ ਨੂੰ ਲੈ ਕੇ ਵੀ ਜਿਹੜੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਹੋਰ ਕਿਹੜੇ-ਕਿਹੜੇ ਜਿਹੜੇ ਅਕਾਊਂਟਸ ਨੇ ਜਿਨ੍ਹਾਂ ਦੇ ਵੱਲੋਂ ਪੈਸੇ ਦਾ ਲੈਣ ਦੇਣ ਹੋਇਆ। ਐਨਆਈਏ ਤੋਂ ਜੁੜੇ ਸੂਤਰ ਦੱਸਦੇ ਨੇ ਕਿ ਦੋ ਦਿਨ ਪਹਿਲਾਂ ਹੀ ਜਿਹੜਾ ਸ਼ਹਿਰ ਦੇ ਵਿੱਚ ਆਇਆ ਸੀ, ਇਸੇ ਲਈ ਬੱਸ ਅੱਡੇ ਅਤੇ ਸਿਟੀ ਦੇ ਅਨਿਆ ਹੋਟਲਾਂ ਦੀ ਜਿਹੜੀ ਆ ਉਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਹ ਗੱਲ ਵੀ ਸਾਹਮਣੇ ਆਈ ਆ ਕਿ ਹੋ ਸਕਦਾ ਕਿ ਇਸ ਦੇ ਵੱਲੋਂ ਹੀ ਜਿਹੜੀ ਆ ਉਹ ਘਰ ਦੀ ਰੇਕੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਏਜੰਸੀਆਂ ਇਸ ਨੂੰ ਟਰੇਸ ਕਰਨ ਦੇ ਵਿੱਚ ਜੁਟੀਆਂ ਹੋਈਆਂ ਨੇ।